ਮੋਹਾਲੀ ਦੇ ਮੁੱਲਾਪੁਰ ਸਟੇਡੀਅਮ ਦੇ ਵਿੱਚ ਮੈਚ ਖਤਮ ਹੋ ਗਿਆ, ਪੰਜਾਬ ਨੇ ਜਿੱਤ ਹਾਸਲ ਕਰ ਲਈ ਆ। ਤਾਂ ਚੇਨਈ ਦੇ ਨਾਲ ਮੁਕਾਬਲਾ ਹੋਇਆ ਸੀ, ਬੜਾ ਦਿਲਚਸਪ ਮੈਚ ਸੀ, ਆਖਰੀ ਤੱਕ ਮੈਚ ਫਸਿਆ ਰਿਹਾ। ਗੱਲਬਾਤ ਕਰਾਂਗੇ, ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਦੀ ਟੀਮ ਅੱਜ ਜਿੱਤ ਗਈ, ਭਾਵੇਂ ਕਿ ਤੁਸੀਂ ਅੱਜ ਸਪੋਰਟ ਕਰਨ ਲਈ ਆਏ ਚੇਨਈ ਨੂੰ?
ਪੰਜਾਬ ਦੀ ਟੀਮ ਵਧੀਆ ਲੱਗਿਆ ਸਾਨੂੰ, ਜਿੱਤ ਗਈ, ਬਟ ਅਸੀਂ ਚੇਨਈ ਨੂੰ ਸਪੋਰਟ ਕਰ ਰਹੇ ਸੀ। ਅਸੀਂ ਧੋਨੀ ਦੀ ਬੈਟਿੰਗ ਦੇਖਣ ਆਏ ਸੀ ਔਰ ਜੋ ਅਸੀਂ ਦੇਖੀ ਔਰ ਬਹੁਤ ਮਜ਼ਾ।
ਕਿਸ ਤਰੀਕੇ ਨਾਲ ਦੇਖਦੇ ਹੋ ਪੰਜਾਬ ਦੀ ਟੀਮ ਜਿੱਤੀ ਅੱਜ?
ਬਹੁਤ ਖੁਸ਼ੀ ਹੈ ਜੀ, ਦੂਜੀ ਜਿੱਤ, ਤੀਜੀ ਜਿੱਤ ਆਪਣੀ। ਤੇ ਪਿਛਲਾ ਮੈਚ ਚੰਗਾ ਨਹੀਂ ਸੀ ਗਿਆ, ਚੰਗਾ ਚੱਲ ਗਿਆ, ਚਲੋ ਵਧੀਆ ਹੋ ਗਿਆ। ਚਾਰਾਂ ਮੈਚਾਂ 'ਚ ਤਿੰਨ ਆਪਣੀ ਜਿੱਤੀਆਂ ਹੋ ਗਈਆਂ। ਚਲੋ ਜੀ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੀ ਟੀਮ ਜਿੱਤੀ?
ਸਰ, ਬਹੁਤ ਹੀ ਖੁਸ਼ ਹਾਂ, ਪੰਜਾਬ ਦੀ ਟੀਮ ਜਿੱਤੀ ਆ। ਬਹੁਤ ਬਹੁਤ ਧੰਨਵਾਦ।
ਭਾਈ, ਪੰਜਾਬ ਦੀ ਟੀਮ ਜਿੱਤੀ, ਅਸੀਂ ਬੜਾ ਖੁਸ਼ ਆ। ਸਾਡੇ ਸ਼੍ਰੇਸ਼ ਅਈਅਰ ਭਾਜੀ, ਸਾਡੇ ਸਰਪੰਚ ਸਾਹਿਬ ਤੇ ਨਾਲ ਹੁਣ ਪੰਚ ਆਪਾਂ ਬਣਾਤਾ ਆ ਪ੍ਰਿਆੰਸ਼ ਜੀ ਨੂੰ, ਜਿਨ੍ਹਾਂ ਨੇ ਅੱਜ ਸ਼ਤਕੀय ਪਾਰੀ ਖੇਡੀ ਆ।
ਆਪਾਂ ਧੋਨੀ ਦੀ ਬੈਟਿੰਗ ਦੇਖਣ ਆਏ ਸੀ, ਬਹੁਤ ਵਧੀਆ ਰਹੀ। ਪੰਜਾਬ ਵੀ ਨਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਪੰਜਾਬ ਜਿੱਤਣ, ਬਹੁਤ ਬਹੁਤ ਮੁਬਾਰਕਾਂ।
ਸਮੇਂ ਅ, ਖੁਸ਼ੀ ਦਾ ਮਾਹੌਲ ਆ, ਤਾਂ ਪੰਜਾਬ ਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਤਾਂ ਹੋਰ ਕੀ ਕੀ ਕਹਿਣਾ ਚਾਹੁੰਦੇ?
ਬਹੁਤ ਖੁਸ਼ੀ ਹੋਈ ਭਾਜੀ, ਪੰਜਾਬ ਖੁਸ਼ੀ ਬਹੁਤ ਆਈ। ਹਰ ਸਾਲ ਤੋਂ ਵੇਖਣ ਆਉਂਦੇ ਆ ਗੁਰਦਾਸਪੁਰ ਤੋਂ, ਪਰ ਇਸ ਵਾਰੀ ਪੰਜਾਬ ਜਿੱਤਿਆ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ।
ਪੰਜਾਬ ਜਿੱਤ ਕੇ ਖੁਸ਼ੀ ਹੈ ਤੇ ਧੋਨੀ ਨੇ ਵਧੀਆ ਬੈਟਿੰਗ ਕੀਤੀ, ਉਹਦੀ ਜ਼ਿਆਦਾ ਖੁਸ਼ੀ ਹੈ ਬਹੁਤ। ਧੋਨੀ
ਲੱਗਿਆ ਮੈਚ ਅੱਜ? ਕਹਿੰਦੇ ਮੈਚ ਬੜਾ ਫਸ ਗਿਆ ਸੀ ਐਂਡ ਤੱਕ ਲਾ।
ਮੈਚ ਤੇ ਪੂਰਾ ਧਮਾਕੇਦਾਰ ਹੋਇਆ ਜੀ, ਜਿੱਦਾਂ ਦਾ ਮੈਚ ਹੋਣਾ ਸੀ ਉਦਾਂ ਦਾ ਮੈਚ ਹੋਇਆ ਜੀ, ਬਹੁਤ ਵਧੀਆ।
ਕਹਿਣਾ ਚਾਹੁੰਦੇ ਹੋ ਪੰਜਾਬ ਦੀ ਟੀਮ ਜਿੱਤੀ ਹੈ?
बस काफी टाइम के बाद <laughs> अच्छा लगा, बट हम तो सपोर्ट करने आए थे धोनी को। एक्चुअली लास्ट मैच है उनका ना, इस वजह से। बाकी ठीक रहा। प्रीति जिंटा के लिए हम लोग हमेशा ब्लेस करते हैं, तो thank you.
ਤਾਂ ਦੇਖ ਸਕਦੇ ਹੋ ਕਿ ਜਿਹੜੇ ਅ, ਕ੍ਰਿਕਟ ਪ੍ਰੇਮੀ ਨੇ ਤੇ ਬਾਹਰ, ਕਿਵੇਂ ਦੇਖਦੇ ਹੋ ਪੰਜਾਬ ਦੀ?
बहुत बढ़िया मैच हुआ जी, विराट कोहली ने छक्के पे छक्का मारा।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਹਰ ਦੇ ਚਿਹਰੇ ਤੇ ਰੌਣਕ ਆ, ਤਾਂ ਹਰ ਦੇ ਚਿਹਰੇ ਤੇ ਖੁਸ਼ੀ। ਕਿਵੇਂ ਦੇਖਦੇ ਹੋ ਪੰਜਾਬ ਦੀ ਟੀਮ ਜਿੱਤੀ?
ਪੰਜਾਬ ਦੀ ਟੀਮ ਜਿੱਤੀ, ਸਾਨੂੰ ਬਹੁਤ ਮਜ਼ਾ ਆਇਆ।
ਪਰ ਸਾਨੂੰ ਸਭ ਤੋਂ ਜ਼ਿਆਦਾ ਮਜ਼ਾ ਆਇਆ ਧੋਨੀ ਦੇ ਛੱਕੇ ਦੇਖ ਕੇ।
ਦਿਲ ਤੋਂ ਪੰਜਾਬੀ, ਮੈਚ ਤੇ
ਧੋਨੀ।
ਸੈਂਚਰੀ ਮਾਰੀ ਉਨਤਾਲੀ ਗੇਂਦਾਂ ਦੇ ਵਿੱਚ ਬੜੀ ਤੇਜ਼ ਤੇਜ਼ੀ ਦੇ ਨਾਲ। ਕਿਵੇਂ ਦੇਖਿਆ ਉਹਨਾਂ ਦਾ, ਕਿਵੇਂ ਲੱਗੀ?
ਬਹੁਤ ਵਧੀਆ ਲੱਗਿਆ।
ਜ਼ਿੰਦਾਬਾਦ, ਜ਼ਿੰਦਾਬਾਦ।
ਪਰ ਨਹੀਂ, ਦਿਲ ਚ ਦਿਲ ਚ ਪੰਜਾਬ ਹੈ, ਦਿਲ ਚ ਪੰਜਾਬ ਹੈ। ਬਹੁਤ ਖੁਸ਼ੀ ਹੋਈ ਐਸਾ ਦੇਖ ਕੇ।
ਲੱਗਦਾ ਕਿ ਅ, ਟਰੋਫੀ ਤੱਕ ਜਾਏਗਾ ਪੰਜਾਬ ਹੁਣ?
ਬਿਲਕੁਲ ਬਿਲਕੁਲ ਲੱਗਦਾ ਹੈ, ਇਸ ਵਾਰ ਤਾਂ ਜਾਊਗਾ, ਇਸ ਵਾਰ ਤਾਂ ਜਾਊਗਾ ਪੱਕਾ।
ਕਿਵੇਂ ਮਹਿਸੂਸ ਕਰ ਰਹੇ ਹੋ ਪੰਜਾਬ ਜਿੱਤੇ ਅੱਜ?
पंजाब जीता है, कैसा लग रहा है?
बहुत अच्छा।
बहुत अच्छा लग रहा है। आप किसको सपोर्ट कर रहे थे?
पंजाब।
क्या कहना चाहते हो पंजाब?
अब की बार पंजाब की सबसे अच्छी टीम है और हम विश्वास है कि हमें अब की बार पंजाब ट्रॉफी उठाएगा। ipl दो हज़ार पच्चीस Punjab super king.
Punjab जीतेगा भाई, जीतेगा।
Punjab, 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 Punjab.
ਬੱਸਾਂ ਚੱਲੀਆਂ ਯੂਪੀ ਨੂੰ, ਪੰਜਾਬ ਪੰਜਾਬ ਤੇ ਪੀਲੀਏ ਕਮੀਜ਼ਾਂ ਵਾਲੇ ਚੱਲੇ ਯੂਪੀ ਨੂੰ, ਪੰਜਾਬ ਜਿੱਤ ਗਿਆ।
ਪੰਜਾਬ, ਪੰਜਾਬ, ਪੰਜਾਬ।
ਪੰਜਾਬ ਨੇ
ਟਰੋਫੀ ਪੁੱਛੋ, ਟਰੋਫੀ, ਟਰੋਫੀ ਕਿਤਨੀ ਹੈ? ਟਰੋਫੀ, ਟਰੋਫੀ ਬਤਾਓ, ਟਰੋਫੀ।
ਆ ਦੇਖ ਸਕਦੇ ਹੋ ਕਿ ਪੰਜਾਬ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਤਾਂ ਜਸ਼ਨ ਮਨਾਏ ਜਾ ਰਹੇ ਨੇ। ਮੁੱਲਾਪੁਰ ਦੀ ਧਰਤੀ ਤੇ ਭੰਗੜੇ ਪੈ ਰਹੇ ਨੇ, ਕਿਉਂਕਿ ਪੰਜਾਬ ਦੀ ਟੀਮ ਨੇ ਜਿੱਤ ਹਾਸਲ ਕੀਤੀ ਆ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਤੁਹਾਨੂੰ ਮੁੱਲਾਪੁਰ ਦੀਆਂ ਦਿਖਾ ਰਹੇ ਹਾਂ ਕਿ ਪੰਜਾਬ ਦੀ ਟੀਮ ਨੇ ਜਿੱਤ ਹਾਸਲ ਕੀਤੀ ਹੈ। ਤਾਂ ਪੰਜਾਬ ਇਸ ਸਮੇਂ ਜਿਹੜੇ ਨੌਜਵਾਨ ਨੇ, ਕ੍ਰਿਕਟ ਪ੍ਰੇਮੀ ਨੇ, ਉਹ ਨੱਚਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਪੰਜਾਬ ਦੀ ਟੀਮ ਇਸ ਸਮੇਂ ਜਿੱਤੀ ਹੈ, ਤਾਂ ਇਸ ਕਰਕੇ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹ ਜਿੱਤ ਕੇ ਜਸ਼ਨ ਮਨਾ ਰਹੇ ਨੇ। ਤਸਵੀਰਾਂ ਜਿਹੜੀਆਂ ਬਿਲਕੁਲ ਬਿਲਕੁਲ ਸਾਫ਼ ਨਜ਼ਰ ਆ ਰਹੀਆਂ ਨੇ, ਤਾਂ ਖੁਸ਼ੀ ਜ਼ਾਹਰ ਕਰਦੇ ਹੋਏ ਵੱਖ-ਵੱਖ ਕ੍ਰਿਕਟ ਪ੍ਰੇਮੀ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿ ਪੰਜਾਬ ਜਿੱਤਣ ਦੀ ਖੁਸ਼ੀ ਦੇ ਵਿੱਚ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹ ਜੋਸ਼ ਦੇ ਵਿੱਚ ਨੇ, ਤਾਂ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ, ਤਾਂ ਹੱਸਦੇ ਹੋਏ, ਲਲਕਾਰੇ ਮਾਰਦੇ ਹੋਏ ਕਿਤੇ ਨਾ ਕਿਤੇ ਆਪਣੀ ਖੁਸ਼ੀ ਦਾ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸਮੇਂ ਤਸਵੀਰਾਂ ਨੇ ਜਿਹੜੀਆਂ
ਅਸੀਂ ਵੀਰੇ ਪੰਜਾਬ ਨੂੰ ਸਪੋਰਟ ਕਰਨ ਆਏ ਸੀ ਹਰਿਆਣੇ ਤੋਂ ਤੇ ਸਾਨੂੰ ਬਹੁਤ ਵਧੀਆ ਲੱਗਿਆ ਅੰਦਰ ਜਾ ਕੇ। ਸਾਡੀ ਪੰਜਾਬ ਜਿੱਤ ਗਈ, ਪੰਜਾਬ ਜਿੰਦਾਬਾਦ।
ਕੀ ਕਹਿਣਾ ਚਾਹੁੰਦੇ?
हम जीत गए। ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ।
ਆ- ਆਪਾਂ ਇਹ ਨਹੀਂ ਕਹਿਣਾ, ਧੋਨੀ ਵੀ ਆਪਣਾ, ਨਹੀਂ ਨਹੀਂ, ਧੋਨੀ ਵੀ ਆਪਣਾ ਭਰਾ ਵਾ ਤੇ ਪੰਜਾਬ ਸਾਡਾ ਵੱਡਾ ਵੀਰ ਹੈ ਤੇ ਜੱਟ ਹਰਿਆਣੇ ਤੋਂ ਹੈ ਤੇ ਮੇਰਾ ਭਰਾ ਲੁਧਿਆਣੇ ਤੋਂ ਹੈ। ਪੰਜਾਬ ਜਿੰਦਾਬਾਦ।
ਤਾਂ ਇਸ ਸਮੇਂ ਦੇਖ ਸਕਦੇ ਹੋ ਕਿ ਜਸ਼ਨ ਦਾ ਮਾਹੌਲ ਹੈ। ਇਸ ਸਮੇਂ ਮੁੱਲਾਪੁਰ ਦੇ ਸਟੇਡੀਅਮ ਦੇ ਵਿੱਚ ਜਿਹੜੇ ਭੰਗੜੇ ਪਏ ਨੇ। ਸਾਥੀ ਜਗਸੀਰ ਸਿੰਘ ਦੇ ਨਾਲ ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੂੜੇ, Rozana Spokesman ਟੀਵੀ।